ਇਹ ਸਾਡੇ ਇੰਸਪੈਕਟਰ। ਹਾਂਜੀ ਹਾਂਜੀ। ਇੱਕ ਨਾ ਹੱਸ ਕੇ ਫੜਾ ਦੇ ਇੱਕ।
ਅੱਛਾ ਅੱਛਾ।
ਸਾਡੇ ਨਾਲ ਕਿਉਂਕਿ ਅਸੀਂ ਕੋਈ ਵੀ ਸਮਾਜ ਸੇਵਾ ਕੰਮ ਹੋਵੇ।
ਅੱਛਾ, ਹੋ ਗਿਆ। ਓਕੇ,
ਉਹ ਲੱਗੇ ਲੱਗੇ।
ਡਨ ਹੋ ਗਿਆ।
ਦੂਜੇ ਦਾ ਟੰਗਿਆ ਹੁੰਦਾ ਹੈ, ਪੁਲਿਸ ਵਾਲਾ ਨਜ਼ਰ ਆਉਂਦਾ ਤੇ ਬਾਲ
ਵਿੱਚ ਵੀ ਗਿਆ ਦੂਜੇ ਪੁਲਿਸਾਂ ਤੇ ਵੀ ਜਾ ਕੇ ਫੁੱਲ ਨਹੀਂ ਆ ਤਾਂ ਉੱਦਾਂ ਹੀ ਨਿਕਲ ਜਾਣਾ।
ਦੇਖੋ, ਮੈਂ ਨਾ ਤੁਹਾਨੂੰ ਤੁਹਾਡੀ ਨੌਲੇਜ ਨੂੰ ਦੱਸਣ ਲੱਗਾ।
ਦੇ ਦਿਨ ਹੁੰਦੇ ਨਾ, ਧੁੰਦ ਦੇ ਦਿਨਾਂ ਵਿੱਚ ਸਾਨੂੰ ਵੀ ਕਦੇ ਸਾਡਾ ਨਜ਼ਰ ਆਉਂਦਾ।
ਹਾਂ,
ਇਹ ਜਿਹੜੇ ਆ ਉੱਤੇ ਲਾਈਟ ਪਏਗੀ ਤੇ ਚਮਕ ਵੱਜੇਗੀ, ਪਤਾ ਲੱਗੇਗਾ ਅਗਲੇ ਬੰਦੇ ਕੋਲ ਵੀ ਵਹੀਕਲ ਖੜਾ ਵਾ। ਇਸ ਕਰਕੇ ਤੁਸੀਂ ਬੱਚਿਆਂ ਵਿੱਚ ਸੇਫਟੀ ਜ਼ਿਆਦਾ ਚਾਹੀਦੀ ਤੁਹਾਨੂੰ।
ਇਹਨੂੰ ਇਹਨੂੰ ਕੀ ਆਂਦੇ? ਰੇਡੀਅਮ ਰੇਡੀਅਮ ਰਿਫਲੈਕਟਰ,
ਇਹ
ਰਿਫਲੈਕਟਰ ਕਹਿੰਦਾ।
ਧੁੰਦ ਦੇ ਦਿਨਾਂ ਵਿੱਚ ਖਾਸ ਕਰਕੇ ਗੱਡੀ ਓਵਰਟੇਕ ਕਰਨ ਲੱਗੇ, ਇੱਕ ਗੱਡੀ ਨੂੰ ਜਦੋਂ ਓਵਰ ਸਪੀਡ ਨਹੀਂ ਚਲਾਉਣਾ। ਜਦੋਂ ਕਿਸੇ ਨੂੰ ਓਵਰਟੇਕ ਕਰਨ ਲੱਗੇ, ਤੁਹਾਨੂੰ ਜੇ ਦੋ ਸੌ ਗਜ ਤੱਕ ਦਿਖਦਾ ਤੇ ਤਾਂ ਗੱਡੀ ਓਵਰਟੇਕ ਕਰੋ। ਆਪਣੀਆਂ ਗੱਡੀਆਂ ਦੀਆਂ
ਆ ਆ ਆ ਲਾ, ਆ ਵੀ ਆ ਵੀ ਲਾ ਯਾਰ, ਆ ਵੀ ਲਾ ਦੇ ਆਪਣੀ ਗੱਡੀ ਤੇ, ਟ੍ਰੈਫਿਕ ਪੁਲਿਸ ਦਾ ਸ਼ੀਸ਼ੇ ਤੇ ਲਾ ਲਾ।
ਉਹਨੂੰ ਵੀ ਲਾ ਕੇ
ਨਹੀਂ ਤੇ।
ਵਿੱਚ ਘਰ ਕਰਕੇ ਉੱਪਰ ਲਾ ਦਿਓ। ਕੰਮ ਆਉਣਗੇ ਤੇ ਤੁਸੀਂ ਵੀ ਜ਼ਿਆਦਾ ਤਵੱਜੋ ਦਿਓਗੇ, ਜ਼ਿਆਦਾ ਤੁਹਾਨੂੰ ਨੌਲੇਜ ਹੋਏਗੀ। ਤੁਸੀਂ ਗੱਡੀ ਖੜੀ ਕਿੱਥੇ ਕਰਨੀ, ਗੱਡੀ ਬਿਲਕੁਲ ਰਸਤੇ 'ਚ ਨਹੀਂ ਖੜੀ ਕਰਨੀ, ਕਿਉਂਕਿ ਬੱਚੇ ਆ ਵਿੱਚ ਤੇ ਕੋਈ ਵੀ ਪਿੱਛੋਂ ਆ ਕੇ ਵੀ ਗਲਤ ਕਰਾ ਸਕਦਾ, ਠੀਕ ਹੈ। ਆਪਣੀਆਂ ਅਗਲੀਆਂ ਲਾਈਟਾਂ ਤੇ ਪਿਛਲੀਆਂ ਲਾਈਟਾਂ, ਫੌਗ ਲਾਈਟਾਂ ਬਿਲਕੁਲ ਐਂ ਵੀ ਗੱਡੀਆਂ ਚਾਲੂ ਹਾਲਤ 'ਚ ਹੋਣ।
ਕੀਤਾ ਗਿਆ, ਰਿਫਲੈਕਟਰ ਲਗਾਏ ਗਏ, ਕਿਹਨਾਂ ਗੱਡੀਆਂ ਤੇ ਲਗਾਏ ਗਏ ਔਰ ਕਿਹਨਾਂ ਵੱਲੋਂ ਸਹਿਯੋਗ ਕੀਤਾ ਗਿਆ?
ਅੱਜ ਸਾਡੇ ਟ੍ਰੈਫਿਕ ਐਜੂਕੇਸ਼ਨ ਵਿੰਗ ਵੱਲੋਂ, ਜਿਹਦੇ ਇੰਚਾਰਜ ਦਲਜੀਤ ਸਿੰਘ ਜੀ ਆ, ਤੇ ROTARY CLUB ਅੰਮ੍ਰਿਤਸਰ ਵੱਲੋਂ ਅੱਜ ਅ- ਅੱਜ ਈਸਟ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਜਿਹੜਾ ਸਰਦੀਆਂ ਆ ਰਹੀਆਂ, ਸਰਦੀਆਂ ਦੇ ਮੌਸਮ ਵਿੱਚ ਧੁੰਦ ਬਹੁਤ ਪੈਂਦੀ ਤੇ ਐਕਸੀਡੈਂਟ ਬਹੁਤ ਹੁੰਦੇ ਆ, ਉਹਨਾਂ ਤੋਂ ਬਚਾਅ ਕਰਨ ਲਈ ਅਸੀਂ ਅੱਜ ਅ, ਗੱਡੀਆਂ ਤੇ, ਅ, ਸਕੂਟਰਾਂ ਤੇ ਤੇ ਰਿਫਲੈਕਟਰ ਲਾਏ ਗਏ ਆ, ਬੱਚਿਆਂ ਦੇ ਵਹੀਕਲਾਂ ਦੇ ਰਿਫਲੈਕਟਰ ਲਾਏ ਆ, ਤਾਂ ਕਿ ਜਿਹੜੇ ਹਾਦਸਿਆਂ ਚੋਂ ਸਰਦੀਆਂ 'ਚ ਬਚਿਆ ਜਾ ਸਕੇ।
ਹਾਂਜੀ ਸਰ, ਜਿਹੜਾ ਅੱਜ ਕੀਤਾ ਗਿਆ, ਰਿਫਲੈਕਟਰ ਲਗਾਏ ਗਏ ਨੇ, ਕਿਹਨਾਂ ਗੱਡੀਆਂ ਨੂੰ ਲਗਾਏ ਗਏ ਨੇ, ਅਹ ਕਿਹਨਾਂ ਦੇ ਸਹਿਯੋਗ ਨਾਲ?
ਅੱਜ ਜਿਸ ਤਰ੍ਹਾਂ ਕਿ ROTARY CLUB EAST, ਜਿਹਦੇ ਕਿ ਡਿਸਟ੍ਰਿਕਟ ਗਵਰਨਰ ਸ਼੍ਰੀ ਮਨਮੋਹਨ ਜੈਤ ਜੀ ਤੇ ਉਹਨਾਂ ਦੀ ਟੀਮ ਵੱਲੋਂ, ਉਹਨਾਂ ਦੇ ਸਹਿਯੋਗ ਨਾਲ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨਾਲ ਮਿਲ ਕੇ ਰਾਮਤੀਰਥ ਰੋਡ ਤੇ ਜਿਹੜੇ ਕਮਰਸ਼ੀਅਲ ਵਹੀਕਲ ਨੇ, ਉਹਨਾਂ ਨੂੰ ਰਿਫਲੈਕਟਰ ਲਾਏ ਗਏ ਆ। ਜਿਹੜੇ ਧੁੰਦਾਂ ਦੇ ਦਿਨਾਂ ਵਿੱਚ ਹੋ ਰਹੇ ਐਕਸੀਡੈਂਟ ਆ, ਉਹਨਾਂ ਦੇ ਦੇਖਦਿਆਂ ਹੋਇਆਂ ਇਹ ਐਕਸੀਡੈਂਟਾਂ ਨੂੰ ਘੱਟ ਕਰਨ ਵਿੱਚ ਇੱਕ ਸਹਿਯੋਗ ਕੀਤਾ। ਔਰ ਖਾਸ ਕਰਕੇ ਜਿਹੜੇ ਧੁੰਦਾਂ ਦੇ ਵਿੱਚ ਹੋ ਰਹੇ ਐਕਸੀਡੈਂਟ ਆ, ਜਿਹੜੇ ਦੂਜੇ ਐਕਸੀਡੈਂਟ ਜੇ ਮਿਲਾਏ ਜਾਣ ਤੇ ਉਹਨਾਂ ਤੋਂ ਚਾਰ ਪੰਜ ਗੁਣਾ ਵੱਧ ਇਹ ਐਕਸੀਡੈਂਟ ਹੋ ਜਾਂਦੇ ਤੇ ਰੇਸ਼ੋ ਇੱਕ ਜਿਹੜੀ ਆ ਸਾਲ ਦੀ ਫਿਗਰ ਬਣਦੀ ਆ। ਸੋ ਐਕਸੀਡੈਂਟ ਜੇ ਧੁੰਦਾਂ ਦੇ ਵਿੱਚ ਜ਼ਿਆਦਾ ਹੁੰਦੇ ਨੇ, ਉਹਨਾਂ ਨੂੰ ਘਟਾਉਣ ਵਿੱਚ ਜਿਹੜੇ ਰਿਫਲੈਕਟਰ ਲਾਉਣੇ ਆ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਅਗਲੇ ਬੰਨੇ ਵਹੀਕਲ ਕਿਹੜਾ ਖੜਾ। ਜਿਹੜੇ ਰਿਫਲੈਕਟਰ ਆ, ਰਿਫਲੈਕਟਰ ਜਦੋਂ ਉੱਤੇ ਲਾਈਟ ਵੱਜਦੀ ਤਾਂ ਪਤਾ ਲੱਗ ਜਾਂਦਾ, ਅੱਗੋਂ ਉਹ ਜਗ ਪੈਂਦੇ ਆ। ਉਹ ਜਗਣ ਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਵਹੀਕਲ ਖੜਾ ਵਾ। ਤੇ ਵਹੀਕਲ ਦੇ ਅਹ, ਇਹਨਾਂ ਦਿਨਾਂ ਵਿੱਚ ਸਾਨੂੰ ਜਿਹੜੇ ਆ ਗੱਡੀ ਦੀ ਓਵਰ ਸਪੀਡ ਜਿਹੜੀ ਆ, ਉਹ ਨਹੀਂ ਚਲਾਉਣੀ ਚਾਹੀਦੀ। ਗੱਡੀ ਨੂੰ ਲਾਈਨ ਵਿੱਚ ਰੱਖ ਕੇ ਚਲਾਉਣਾ ਚਾਹੀਦਾ ਤੇ ਗੱਡੀ ਦੀਆਂ ਅਗਲੀਆਂ ਲਾਈਟਾਂ ਤੇ ਪਿਛਲੀਆਂ ਲਾਈਟਾਂ ਜ਼ਰੂਰ ਕੰਮ ਕਰਨੀਆਂ ਚਾਹੀਦੀਆਂ, ਵੱਧ ਕਰਨੀਆਂ ਚਾਹੀਦੀਆਂ। ਔਰ ਗੱਡੀ ਦੀਆਂ ਫੋਗ ਲਾਈਟਾਂ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਔਰ ਗੱਡੀ ਦੇ ਜਿਹੜੇ ਇੰਡੀਕੇਟਰ ਆ, ਉਹ ਵੀ ਚਾਲੂ ਹਾਲਤ ਵਿੱਚ ਹੋਣੇ ਚਾਹੀਦੇ ਆ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਧੁੰਦਾਂ ਦੇ ਵਿੱਚ ਹੋ ਰਹੇ ਐਕਸੀਡੈਂਟ ਦੇ ਵਿੱਚ ਇਹਨੂੰ ਘੱਟ ਕੀਤਾ ਜਾ ਸਕੇ।
ਕਿੱਥੇ ਕੀਤਾ ਜਾ ਰਿਹਾ?
ਇਹ ਜੀ ਰਾਮਤੀਰਥ ਰੋਡ ਤੇ ਭਰਤੀ ਦਫ਼ਤਰ ਦੇ ਨੇੜੇ ਆਪਾਂ ਇਹ ਅੱਜ ਕਰ ਰਹੇ ਆ ਤੇ ਇਹ ਹਰ ਥਾਂ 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 ਆਪਾਂ ਕਰਦੇ ਹੁੰਦੇ ਆ। ਇਹ ਸੈਮੀਨਾਰ ਜਿਹੜਾ ਅੱਗੇ ਤੇ ਅਸੀਂ ਜਲੰਧਰ ਰੋਡ ਤੇ ਕਰਦੇ ਹੁੰਦੇ ਸੀ, ਅੱਜ ਅਸੀਂ ਰਾਮਤੀਰਥ ਰੋਡ ਨੂੰ ਸਿਲੈਕਟ ਕੀਤਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਅਗਲੇ ਦਿਨਾਂ ਦੇ ਵਿੱਚ ਵੀ ਇਹ ਚਲਾਇਆ ਜਾਏਗਾ?
ਹਾਂਜੀ, ਇਹ ਤਾਂ ਇਹ ਚੱਲਦੇ ਰਹਿਣਗੇ ਸੈਮੀਨਾਰ ਜੀ ਤੇ ਇਸੇ ਤਰ੍ਹਾਂ ਹੀ ਇਹ ਇਸੇ ਦਾ ਪ੍ਰੋਗਰਾਮ ਨੂੰ ਅਸੀਂ ਧੁੰਦ ਦੇ ਜਿਹੜੀ ਆ ਰਹੀ ਆ, ਉਹਦੇ ਪਹਿਲਾਂ ਪਹਿਲਾਂ ਆਪਾਂ ਜਿਹੜੇ ਆ ਲੋਕਾਂ ਨੂੰ ਅਵੇਅਰ ਕੀਤਾ ਜਾਂ ਜਾਗਰੂਕ ਕੀਤਾ ਜਾ ਸਕੇ।
ਤੁਹਾਡੇ ਕਲੱਬ ਵੱਲੋਂ ਅੱਜ ਐਜੂਕੇਸ਼ਨ ਸੈੱਲ ਪੰਜਾਬ ਦੇ ਨਾਲ ਜੁੜ ਕੇ ਰਿਫਲੈਕਟਰ ਦਾ ਉੱਪਰ ਲਗਾਏ ਜਾ ਰਹੇ ਨੇ, ਇਸ ਬਾਰੇ ਕੀ ਕਹਿਣਾ?
ਕਈ ਪਿਛਲੇ ਕੁਝ ਸਾਲਾਂ ਤੋਂ ਅਸੀਂ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ, ਸਰਦਾਰ ਦਲਜੀਤ ਸਿੰਘ ਸਬ ਇੰਸਪੈਕਟਰ ਜਿਹੜੇ ਕਿ ਇਹਨਾਂ ਦੇ ਇੰਚਾਰਜ ਹੈ, ਅਲੱਗ-ਅਲੱਗ ਅੰਮ੍ਰਿਤਸਰ ਦੇ ਚੌਂਕਾਂ ਦੇ ਵਿੱਚ ਅਸੀਂ ਰਿਫਲੈਕਟਰ ਲਾਉਣ ਦਾ ਕੰਮ ਕਰ ਰਹੇ ਹਾਂ। ਇਹ ਦੇਖਦੇ ਹੋਏ ਕਿ ਆਉਣ ਵਾਲਾ ਮੌਸਮ ਜਿਹੜਾ ਦਸੰਬਰ ਔਰ ਜਨਵਰੀ ਦਾ, ਇਹਦੇ ਵਿੱਚ ਧੁੰਦ ਬਹੁਤ ਹੋ ਜਾਂਦੀ ਹੈ ਔਰ ਬਹੁਤ ਸਾਰੇ ਟੈਂਪੋ, ਆਟੋ, ਟਰੱਕ, ਇਹਨਾਂ ਦੇ ਪਿੱਛੇ ਨਾ ਤੇ ਕੋਈ ਲਾਈਟ ਹੁੰਦੀ ਹੈ, ਨਾ ਕੋਈ ਰਿਫਲੈਕਟਰ ਲੱਗਾ ਹੁੰਦਾ। ਇਹ ਅਸੀਂ ਰਿਫਲੈਕਟਰ ਲਾਉਣ ਦਾ ਕੰਮ ਕਰ ਰਹੇ ਹਾਂ ਤਾਂ ਕਿ ਦੂਰੋਂ ਵਾਹੀਕਲ ਨੂੰ ਲਾਈਟ ਦੀ ਚਮਕ ਦੇ ਵਿੱਚ ਰਿਫਲੈਕਟਰ ਜਿਸ ਵੇਲੇ ਚਮਕ ਜਾਂਦਾ ਹੈ ਤੇ ਪਤਾ ਲੱਗ ਜਾਂਦਾ ਕਿ ਅੱਗੇ ਕੋਈ ਵਾਹੀਕਲ ਹੈ ਔਰ ਉਹ ਐਕਸੀਡੈਂਟਾਂ ਤੋਂ ਬਚਾਅ ਹੋ ਜਾਂਦਾ। ਇਹਦੇ ਨਾਲ ਸਾਡਾ ਮਾਲੀ ਤੇ ਜਾਨੀ ਬਹੁਤ ਬਚਾਅ ਹੁੰਦਾ ਹੈ। ਔਰ ਇਹ ਜਿਹੜਾ ਟ੍ਰੈਫਿਕ ਪੁਲਿਸ ਸਾਡੇ ਨਾਲ ਸਹਿਯੋਗ ਕਰ ਰਹੀ ਹੈ। ਰੋਟਰੀ ਕਲੱਬ ਦੇ ਜਿੰਨੇ ਮੈਂਬਰ ਮੇਰੇ ਨਾਲ ਆਏ ਆ, ਬਾਕੀ ਸਾਰੇ ਸਹਿਯੋਗ ਕਰਦੇ ਆ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਇਹ ਬਹੁਤ ਇੱਕ ਅੱਛਾ ਕੰਮ ਕਰਦੇ ਆ। ਮੈਂ ਸਮਝਦਾ ਕਿ ਅਗਰ ਅਸੀਂ ਇੱਕ ਕੈਂਪ ਦੇ ਰਿਜ਼ਲਟ ਨਾਲ ਦੋ ਚਾਰ ਜਾਨਾਂ ਵੀ ਇੱਦਾਂ ਬਚਾ ਲੈਂਦੇ ਹਾਂ ਜਾਂ ਸੱਟਾਂ ਸੁੱਟਾਂ ਲੱਗਣ ਤੋਂ ਬਚਾ ਲੈਂਦੇ ਹਾਂ, ਇਹ ਇੱਕ ਬੜਾ ਅੱਛਾ ਕੰਮ।
ਸਰ, ਕਿਹੜੀ ਜਗ੍ਹਾ ਤੇ ਹੋ ਰਿਹਾ ਸਾਡੇ ਕੋਲ?
ਇਹ ਅੰਮ੍ਰਿਤਸਰ ਰਾਮ ਤੀਰਥ ਰੋਡ ਆਰਮੀ ਰਿਕਰੂਟਿੰਗ ਆਫਿਸ ਵਿੱਚ ਨਾਲ ਜਿਹੜਾ ਚੌਂਕ ਹੈ, ਉੱਥੇ ਲਾ ਦਿਓ।
ਕੀ ਸਰ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਹ, ਸਰਦਾਰ ਦਲਜੀਤ ਸਿੰਘ ਐਜੂਕੇਸ਼ਨ ਸੈੱਲ ਦੇ ਇੰਚਾਰਜ ਸਾਹਿਬ ਦੇ ਨਾਲ ਮਿਲ ਕੇ ਅੱਗੇ ਵੀ ਇਹ ਕਾਰਜ ਚੱਲਦਾ ਰਹੇਗਾ?
ਬਿਲਕੁਲ ਚੱਲਦਾ ਰਹੇਗਾ। ਮੈਂ ਇਹਨਾਂ ਨੂੰ ਕਿਹਾ, ਸਾਡੇ ਨਾਲ ਜਿੰਨੇ ਕੈਂਪ ਲਵਾਉਣੇ ਤੁਸੀਂ ਲਵਾਓ, ਅਸੀਂ ਹਮੇਸ਼ਾ ਹਾਜ਼ਰ। ਬਲਕਿ ਮੈਂ ਇਹਨਾਂ ਨੂੰ ਇਹ ਵੀ ਯਕੀਨ ਦਿੱਤਾ ਕਿ ਇਹ ਸਾਰੀਆਂ ਚੀਜ਼ਾਂ ਔਰ ਦੂਸਰੇ ਟ੍ਰੈਫਿਕ ਨਿਯਮ ਆ, ਇਹਨਾਂ ਬਾਰੇ ਅਸੀਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਇਹ ਮੀਟਿੰਗਾਂ ਕਰਾਵਾਂਗੇ ਤਾਂ ਕਿ ਅਸੀਂ ਬੱਚਿਆਂ ਨੂੰ ਸਮਝਾ ਸਕੀਏ, ਕਿਉਂਕਿ ਜੇ ਬੱਚੇ ਸਮਝਣਗੇ ਤਾਂ ਅੱਗੇ ਆ ਕੇ ਵੱਡੇ ਸਮਝ ਜਾਂਦੇ ਆ, ਤੇ ਕਈ ਵਾਰੀ ਵੱਡਿਆਂ ਨੂੰ ਸਮਝਾਉਣਾ ਔਖਾ ਹੋ ਜਾਂਦਾ ਤੇ ਬੱਚਿਆਂ ਨੂੰ ਸਮਝਾਉਣਾ ਬੜਾ ਆਸਾਨ ਹੈ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਤੁਸੀਂ ਆਪਣੇ ਇੱਕ ਨਿਯਮਾਂ ਦੇ ਅਨੁਸਾਰ ਚੱਲੋ, ਡਿਸਪਲਿਨ 'ਚ ਰਹੋ ਤੇ ਜਿਹੜਾ ਮਹਿਕਮਾ ਹੈਗਾ ਟ੍ਰੈਫਿਕ ਪੁਲਿਸ ਵਾਲਾ, ਉਹਨਾਂ ਦੇ ਨਾਲ ਸਹਿਯੋਗ ਦਿਓ ਤਾਂ ਕਿ ਅਸੀਂ ਹਰ ਵੇਲੇ ਸਰਕਾਰ ਨੂੰ ਹੀ ਨਾ ਆਪਣਾ ਉਲਾਂਭਾ ਦਿੰਦੇ ਰਹੀਏ, ਆਪ ਵੀ ਅਸੀਂ ਤੇਜ਼ੀ ਨਾਲ ਸਾਡੀ ਆਉਣੀ ਚਾਹੀਦੀ ਹੈ। ਅਸੀਂ ਅਹ, ਸਾਰੇ ਨਿਯਮਾਂ ਦੀ ਪਾਲਣਾ ਕਰਨੀ ਹੈ। ਜੇ ਸਾਰੇ ਲੋਕ ਇਹਦਾ ਸਹਿਯੋਗ ਦੇਣ ਤੇ ਮੈਂ ਸਮਝਦਾ ਕਿ ਬਹੁਤ ਘੱਟ ਸਮਾਂ ਦੇ ਵਿੱਚ ਸਾਡਾ ਜਿਹੜਾ ਸ਼ਹਿਰ ਹੈ, ਦੇਸ਼ ਹੈ, ਇਹ ਬੜਾ ਉੱਨਤੀ ਕਰ ਸਕਦਾ ਨਿਯਮਾਂ ਦੀ ਪਾਲਣਾ ਦੇ।